ਕਿੰਨੇ ਫੋਨ ਆਏ ਆ। ਭੂਆ ਹਜੇ ਉੱਧਰ ਹੀ ਆ, 5 ਮਿੰਟ ਫੋਨ ਕਰ ਹੀ ਲੈਣੀ ਆ। ਹੈਲੋ।
ਹੈਲੋ।
ਸੌਰੀ ਯਾਰ, ਮੈਨੂੰ ਪਤਾ ਨਹੀਂ ਲੱਗਾ, ਫੋਨ ਮੇਰਾ ਨਾ ਅੰਦਰ ਪਿਆ ਸੀਗਾ ਤੇ ਮੈਂ ਕੰਮ ਕਰਨ ਦੀ ਸੀ ਬਾਹਰ।
ਚਲੋ ਕੋਈ ਨਹੀਂ, ਹੁਣ ਤਾਂ ਫ੍ਰੀ ਹੋ ਗਏ ਹੋ ਤੁਸੀਂ?
ਹਾਂ, ਹੁਣੇ ਬਸ ਕੰਮ ਕਰਕੇ ਆਈ ਆ ਉੱਧਰੋਂ ਤੇ ਇੱਧਰ ਕਰਨਾ ਹਜੇ।
ਹੋਰ ਠੀਕ ਹੈ ਸਿਹਤਾਂ?
ਹਾਂਜੀ ਠੀਕ ਹੈ, ਤੁਸੀਂ ਦੱਸੋ?
ਬਸ ਵਧੀਆ। ਤੇ ਹੈਗਾ ਟਾਈਮ ਗੱਲ ਕਰਨ ਦਾ, ਫ੍ਰੀ ਹੋ ਨਾ ਹੁਣ?
ਮੈਂ ਤੇ ਫ੍ਰੀ ਆ, ਪਤਾ ਨਹੀਂ ਭੂਆ ਤੇ ਹਜੇ ਤਿਆਰ ਹੁੰਦੇ ਆ, ਦੇਖੋ ਸ਼ਾਇਦ ਚੱਲੇ ਆ ਕਿਸੇ ਪਾਸੇ।
ਅੱਛਾ, ਚੱਲੇ ਨੇ ਫਿਰ ਤਾਂ ਚਲੋ ਕੋਈ ਗੱਲ ਨਹੀਂ, ਸਾਡੀ ਤਾਂ ਗੱਲ ਫਿਰ ਆਰਾਮ ਨਾਲ ਹੋ ਜੂਗੀ।
ਯਾਰ ਪਤਾ ਹੀ ਆ, ਉਹ ਕੰਮ ਕਹਿ ਜਾਂਦੇ ਆ ਕੋਈ ਨਾ ਕੋਈ ਕੰਮ ਕਰ ਜਾਂ ਆਹ ਕਰ। ਚੱਲ ਮੈਂ ਤੈਨੂੰ ਕਰ ਦਿੰਦੀ ਕੰਮ ਸੈਂਡ।
ਮੈਂ ਤੇ ਮਾਣੋ ਤੈਨੂੰ ਕਦੋਂ ਦੀ ਉੱਧਰ ਲੱਭਣ ਡਈ, ਤੂੰ ਇੱਧਰ ਆ ਕੇ ਬੈਠੀ ਆ।
ਕੁਛ ਨਹੀਂ ਭੂਆ ਜੀ, ਮੇਰੀ ਸਹੇਲੀ ਦਾ ਫੋਨ ਆਇਆ ਸੀ, ਉਹ ਕਹਿੰਦੀ ਮੈਨੂੰ ਕੰਮ ਦੱਸ ਸਕੂਲ ਦਾ।
ਚੱਲ ਕੋਈ ਨਹੀਂ, ਕਰ ਲਈ ਗੱਲ, ਹੋ ਗਈ ਹੁਣ?
ਹਾਂਜੀ।
ਹੁਣ ਨਾ ਮੈਂ ਗਵਾਂਢੀਆਂ ਘਰ ਚੱਲੀ ਆ ਤੇ ਦੋ ਚਾਰ ਭਾਂਡੇ ਪਏ ਰਸੋਈ 'ਚ, ਉਹ ਮਾਂਜ ਲਈ।
ਠੀਕ ਹੈ, ਮੈਂ ਕਰ ਲਾਂਗੀ ਸਾਫ਼।
ਕਰ ਲਈ ਪੱਕਾ ਮੇਰੇ ਆਉਂਦਿਆਂ ਨੂੰ।
ਠੀਕ ਹੈ। ਫੋਨ ਤੋਂ ਹਟਾਇਆ ਆ ਤੇ ਹੁਣ ਮੈਸੇਜ ਕਰਨ ਲੱਗ ਪਏ ਆ। ਕਹਿ ਹੀ ਦਿੰਦੀ ਆ ਵੀ ਬਾਅਦ ਚ ਕਰਦੀ ਆ, ਫਿਰ ਭੂਆ ਨੇ ਆ ਕੇ ਬੋਲਣਾ ਮੈਨੂੰ। ਯਾਰ ਮੈਂ ਬਾਅਦ ਚ ਕਰਦੀ ਆ ਗੱਲ, ਕੰਮ ਕਰਕੇ। ਓਕੇ। ਸੋਹਣੀ ਲੱਗਦੀ ਏ, ਜਿਹੜਾ ਸੂਟ ਮੈਂ ਕਰਾਂ ਸੋਹਣੀ ਲੱਗਦੀ।
ਮਾਣੋ, ਤੂੰ ਹਜੇ ਵੀ ਫੋਨ ਤੇ ਲੱਗੀ ਐ?
ਕੁਛ ਨਹੀਂ ਭੂਆ ਜੀ, ਉਹ ਫੇਰ ਸਹੇਲੀ ਕਹਿੰਦੀ ਮੈਨੂੰ ਕੰਮ ਸੈਂਡ ਕਰੀ।
ਅੱਛਾ ਅੱਛਾ, ਚੱਲ ਠੀਕ ਆ ਫਿਰ।
ਚੰਗਾ ਹੋਇਆ ਬਚ ਗਈ। ਇੱਕ ਤੇ ਯਾਰ ਭੂਆ ਨਹੀਂ ਇੱਕ ਮੈਨੂੰ ਜੀਣ ਦਿੰਦੀ।
ਪਤਾ ਨਹੀਂ ਕੀ ਬੋਲੇਗੀ ਫਿਰ।
ਮਾਣੋ, ਉਦਾਂ ਦੇ ਉਦਾਂ ਹੀ ਭਾਂਡੇ ਪਏ ਨੇ, ਨਾ ਤੂੰ ਭਾਂਡੇ ਮਾਂਜੇ ਨੇ। ਤੈਨੂੰ ਤੇ ਮੈਂ ਕਿਹਾ ਸੀ ਦੋ ਚਾਰ ਭਾਂਡੇ ਆ, ਮਾਂਜ ਲਾ।
ਭੂਆ ਜੀ, ਮੈਂ ਤੁਹਾਨੂੰ ਕਹਿਣ ਤੇ ਦੀ, ਉਹਨੇ ਫੇਰ ਕੰਮ ਸੈਂਡ ਕਰਨ ਨੂੰ ਕਿਹਾ ਸੀ, ਮੈਂ ਉਹ ਕਰਨ ਲੱਗ ਪਈ।
ਮੇਰੀ ਸੁਣ ਗੱਲ, ਮੈਨੂੰ ਇਦਾਂ ਕਿਉਂ ਲੱਗਦਾ ਕਿ ਤੂੰ ਕੋਈ ਗਲਤ ਫੋਨ ਕਰਦੀ ਐ?
ਨਹੀਂ ਨਹੀਂ ਭੂਆ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ।
ਫਿਰ ਇਦਾਂ ਦੀ ਗੱਲ ਨਹੀਂ ਹੈਗੀ ਤੇ ਫਿਰ ਤੂੰ ਫੋਨਾਂ ਤੇ ਇੰਨਾ ਹੌਲੀ ਹੌਲੀ ਕਿਉਂ ਗੱਲਾਂ ਕਰਦੀ ਐ? ਤੈਨੂੰ ਮੈਂ ਉਦਣ ਵੀ ਵੇਖਿਆ ਸੀ, ਉਦੋਂ ਵੀ ਤੂੰ ਮੈਨੂੰ ਇਹੋ ਕਹੀ ਜਾਂਦੀ ਐ।
ਨਹੀਂ ਭੂਆ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਚੱਲ ਠੀਕ ਆ, ਮੰਨ ਲੈਨੀ ਆ, ਨਹੀਂ ਇਦਾਂ ਦੀ ਕੋਈ ਗੱਲ। ਤੇ ਮੇਰੀ ਨਾ ਇੱਕ ਗੱਲ ਸੁਣ ਲੈ ਧਿਆਨ ਨਾਲ, ਐਵੇਂ ਨਿਆਣਪੁਣੇ 'ਚ ਕੋਈ ਗਲਤੀ ਨਾ ਕਰ ਲਈ। ਸਾਡੀ ਤੇ ਬੇਇੱਜ਼ਤੀ ਵੀ ਬੜੀ ਹੋਣੀ ਐ, ਲੋਕੀ ਕੀ ਕਹਿਣਗੇ? ਸਾਡੇ ਪਰਿਵਾਰ 'ਚ ਕੋਈ ਵੀ ਨਹੀਂ ਹੈਗਾ ਨਾ ਮਾਨੋ ਤੇਰੇ ਹੁਣ ਫੁੱਫੜ ਜੀ ਨੇ, ਕੋਈ ਇਹੋ ਜਿਹੀ ਗਲਤੀ ਨਾ ਕਰੀ ਜਿਹਦੇ 'ਚ ਮੇਰੀ ਬੇਇੱਜ਼ਤੀ ਹੋਵੇ।
ਨਹੀਂ ਨਹੀਂ ਭੂਆ ਜੀ, ਮੈਂ ਇੱਦਾਂ ਕਦੀ ਵੀ ਨਹੀਂ ਕਰ ਸਕਦੀ।
ਨਹੀਂ ਨਹੀਂ ਪੁੱਤ, ਤੈਨੂੰ ਨਹੀਂ ਪਤਾ, ਚਲੋ ਐਸ ਉਮਰੇ ਗਲਤੀਆਂ ਹੋ ਜਾਂਦੀਆਂ ਨੇ, ਪਰ ਮੇਰਾ ਜ਼ਰੂਰ ਧਿਆਨ ਰੱਖੀ। ਫਿਰ ਲੋਕਾਂ ਨੇ ਕਹਿਣਾ ਲੈ ਇਹਦੀ ਭਤੀਜੀ ਏਦਾਂ ਦੀ ਸੀਗੀ।
ਨਹੀਂ ਨਹੀਂ ਭੂਆ ਜੀ, ਮੈਂ ਤੁਹਾਨੂੰ ਕਹਿਣ ਤੇ ਦੀ, ਮੇਰੀ ਸਹੇਲੀ ਦਾ ਹੀ ਫੋਨ ਸੀਗਾ।
ਨਾਲੇ ਤੈਨੂੰ ਪਤਾ ਮੈਂ ਤੇਰੇ ਆਸਰੇ ਤੇ ਰਹਿਨੀ ਆ, ਜੇ ਤੂੰ ਵੀ ਕੋਈ ਏਦਾਂ ਦਾ ਕੰਮ ਕਰੇਂਗੀ ਤੇ ਫਿਰ ਮੇਰਾ ਕੌਣ ਰਹਿ ਜਾਏਗਾ? ਮੈਂ ਕਿਹਦੇ ਆਸਰੇ ਰਵਾਂਗੀ?
ਨਹੀਂ ਨਹੀਂ ਭੂਆ ਜੀ, ਤੁਹਾਡੇ ਤੋਂ ਬਿਨਾਂ ਤਾਂ ਮੈਂ ਵੀ ਨਹੀਂ ਰਹਿ ਸਕਦੀ, ਤੁਸੀਂ ਟੈਨਸ਼ਨ ਨਾ ਲਵੋ।
ਚੱਲ ਠੀਕ ਆ ਭਾਣੋ, ਮੈਨੂੰ ਤੇਰੇ ਤੇ ਪੂਰਾ ਭਰੋਸਾ ਵਾ। ਨਾਲੇ ਆਪਾਂ ਉਦਾਂ ਵੀ ਇੱਜ਼ਤ ਬਣਾ ਕੇ ਰਹਿਣਾ ਵਾ ਵੀ ਸਾਨੂੰ ਕੋਈ ਗੱਲ ਨਾ ਕਰੇ। ਚੱਲ ਤੂੰ ਭਾਂਡੇ ਮਾਂਜੇ ਨਹੀਂ, ਕੋਈ ਗੱਲ ਨਹੀਂ, ਮੈਂ ਮਾਂਜ ਲੈਣੀ, ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਆ।
ਠੀਕ ਹੈ। ਸ਼ੁਕਰ ਆ ਅੱਜ ਬਚ ਗਈ, ਨਹੀਂ ਤਾਂ ਨਾ ਬੜੀ ਬੁਰੀ ਫਸਣਾ ਸੀ ਮੈਂ। ਕੀ ਕਰਾਂ ਯਾਰ, ਫਸੀ ਪਈ ਆ ਮੈਂ। ਇੱਕ ਤੇ ਭੂਆ ਜਦੋਂ ਕਿਤੇ ਜਾਂਦੀ ਆ, ਪਿੱਛੋਂ ਕੰਮ ਹੀ ਇੰਨੇ ਦੱਸ ਜਾਂਦੀ ਆ ਕਿ ਗੱਲ ਕਰਨ ਨੂੰ ਟਾਈਮ ਹੀ ਨਹੀਂ ਲੱਗਦਾ। ਆਹ ਇਹ ਵੀ ਉੱਤੋਂ ਮੈਨੂੰ ਬੋਲਦੇ ਰਹਿੰਦੇ ਆ, ਤੂੰ ਗੱਲ ਨਹੀਂ ਕਰਦੀ, ਤੂੰ ਗੱਲ ਨਹੀਂ ਕਰਦੀ। ਗੱਲ ਕਰਨ ਨੂੰ ਦਿਲ ਤੇ ਬੜਾ ਕਰਦਾ, ਪਰ ਕੀ ਕਰਾਂ, ਗੱਲ ਹੁੰਦੀ ਨਹੀਂ ਨਾ। ਮੇਰਾ ਮਾਸਾ ਵੀ ਦਿਲ ਨਹੀਂ ਕਰਦਾ ਹੈਗਾ ਭੂਆ ਕੋਲ ਰਹਿਣ ਨੂੰ। ਜੇ ਥੋੜ੍ਹੀ ਬਹੁਤੀ ਗੱਲ ਹੋ ਜੇ ਨਾ, ਫਿਰ ਤਾਂ ਮੈਂ ਰਹਿ ਵੀ ਸਕਦੀ ਹਾਂ, ਪਰ ਹੁਣ ਮੈਂ ਕਰਾਂ ਵੀ ਕੀ? ਕਿੰਨੇ ਫੋਨ ਆਏ ਆ, ਹੁਣ ਫੇਰ ਇਹਨਾਂ ਨੇ ਮੈਨੂੰ ਗੁੱਸੇ ਹੋਣਾ ਆ, ਤੂੰ ਗੱਲ ਨਹੀਂ ਕਰਦੀ, ਤੂੰ ਗੱਲ ਨਹੀਂ ਕਰਦੀ। ਚੱਲ ਫੋਨ ਕਰਕੇ ਵੇਖਦੀ ਆ।
Hello.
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 ਕੀ ਪਈ ਆ ਤੂੰ? ਮੈਂ ਇੰਨੇ ਚਿਰ ਤੱਕ ਫੋਨ ਕਰਨ ਦਿਆ ਵਾਂ, ਨਾ ਤੂੰ ਚੱਜ ਨਾਲ ਕੋਈ ਜਵਾਬ ਦੇਂਦੀ ਆ, ਨਾ ਤੂੰ ਚੱਜ ਨਾਲ ਕੋਈ ਗੱਲ ਕਰਦੀ, ਨਾ ਤੇਰਾ ਧਿਆਨ ਕਿੱਥੇ ਚੱਲਣ ਦਿਆ ਤੇਰੇ ਮਨ ਦੇ ਵਿੱਚ?
ਯਾਰ, ਤੁਹਾਨੂੰ ਵੀ ਪਤਾ ਹੈ ਭੂਆ ਹਰ ਟਾਈਮ ਮੇਰੇ ਕੋਲ ਹੁੰਦੀ ਹੈ, ਨਾਲੇ ਕੋਈ ਨਾ ਕੋਈ ਕੰਮ ਡਾਈ ਰੱਖਦੀ ਆ। ਮੇਰਾ ਵੀ ਦਿਲ ਕਰਦਾ ਗੱਲ ਕਰਨ ਨੂੰ, ਪਰ ਮੈਂ ਹੁਣ ਕੀ ਕਰਾਂ, ਨਹੀਂ ਹੁੰਦੀ ਤੇ।
ਭੂਆ ਗੋਲੀ ਮਾਰਨ ਲੱਗੀ ਆ। ਦੱਸ ਨਾ, ਤੂੰ ਮੈਨੂੰ ਪਿਆਰ ਹੀ ਨਹੀਂ ਕਰਦੀ। ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤਾਂ ਤੇਰੇ ਬਿਨਾਂ ਰਹਿ ਵੀ ਨਹੀਂ ਸਕਦਾ।
ਮੈਂ ਤੇ ਆਪ ਫਸੀ ਪਈ ਆ, ਮੈਂ ਹੁਣ ਕੀ ਕਰਾਂ?
ਇੰਜ ਕਰ ਫਿਰ ਤੂੰ, ਅਸੀਂ ਭੱਜ ਜਾਂਦੇ ਆ।
ਨਹੀਂ ਨਹੀਂ ਯਾਰ, ਮੈਂ ਇਦਾਂ ਨਹੀਂ ਕਰ ਸਕਦੀ।
ਕਿ ਕਿਉਂ ਨਹੀਂ ਕਰ ਸਕਦੀ ਫਿਰ? ਜੇ ਨਹੀਂ ਕਰ ਸਕਦੀ ਫਿਰ ਮੈਨੂੰ
ਤੁਹਾਨੂੰ ਵੀ ਪਤਾ ਯਾਰ, ਮੈਂ ਕਿੱਦਾਂ ਮਿਲਾਂ, ਭੂਆ ਹਰ ਟਾਈਮ ਘਰ ਹੁੰਦੀ ਆ।
ਜੇ ਭੂਆ ਘਰ ਹੁੰਦੀ ਆ ਤੇ ਤੂੰ ਇੰਜ ਕਰ, ਮੈਂ ਨਾ ਤੈਨੂੰ ਨੀਂਦ ਦੀਆਂ ਗੋਲੀਆਂ ਦਵਾਂਗਾ ਤੇ ਨਾਲੇ ਆਵਾਂਗਾ ਰਾਤ ਨੂੰ, ਉਹਨੇ ਸੁੱਤੀ ਰਹਿਣਾ, ਨਾਲੇ ਆਪਾਂ ਮਿਲ ਵੀ ਲਵਾਂਗੇ ਤੇ ਨਾਲੇ ਜੇ ਤੇਰਾ ਮੂਡ ਠੀਕ ਹੋਊਗਾ ਫਿਰ ਅਸੀਂ ਭੱਜ ਵੀ ਜਾਵਾਂਗੇ। ਮੈਂ ਤੇਰੇ ਬਗੈਰ ਨਹੀਂ ਰਹਿ ਸਕਦਾ, ਮੈਂ ਤੈਨੂੰ ਆਪਣੇ ਘਰੇ ਲੈ ਕੇ ਜਾਣਾ ਵਾ। ਹੁਣ ਤੂੰ ਦੇਖ ਲੈ ਕਿੱਦਾਂ ਜਾਣਾ।
ਯਾਰ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ, ਮੈਂ ਕੀ ਕਰਾਂ, ਭੱਜਾਂ ਕਿ ਨਾ?
ਜੇ ਤੈਨੂੰ ਸਮਝ ਨਹੀਂ ਆਉਂਦੀ ਵੀ, ਮੈਂ ਤਾਂ ਤੇਰੇ ਬਗੈਰ ਰਹਿ ਨਹੀਂ ਸਕਦਾ ਵੀ, ਤੇ ਮੈਨੂੰ ਦੱਸ ਨਾ ਮੈਂ ਕੀ ਕਰਾਂ ਵੀ? ਮੈਂ ਕੁਝ ਨਹੀਂ ਸੁਣਨਾ ਵੀ। ਜਾਂ ਤਾਂ ਤੂੰ ਮੈਨੂੰ ਅੱਜ ਤੂੰ ਨੀਂਦ ਦੀਆਂ ਗੋਲੀਆਂ ਲੈ ਕੇ ਜਾ, ਠੀਕ ਹੈ, ਨਾਲੇ ਆਪਣਾ ਸਮਾਨ ਪੈਕ ਕਰ ਵੀ, ਅਸੀਂ ਦੋਵੇਂ ਘਰੋਂ ਨਿਕਲ ਗਏ।
ਮੈਂ ਕਦੇ ਭੂਆ ਨੇ ਇਦਾਂ ਨਹੀਂ ਕੀਤਾ, ਮੈਂ ਕਿੱਦਾਂ ਕਰਾਂਗੀ?
ਤੇ ਜੇ ਤੂੰ ਨਹੀਂ ਕੀਤਾ ਵੀ, ਦੇਖ ਤੇਰੀ ਆਪਣੀ ਲਾਈਫ ਹੈ, ਠੀਕ ਹੈ, ਕਿ ਤੂੰ ਆ ਜੀ ਮੁੜ ਕੇ ਭੂਆ ਨੇ ਨਹੀਂ ਏਦਾਂ ਕੀਤਾ ਵੀ ਤੇ ਮੁੜ ਕੇ ਭੂਆ ਸੰਭਲ ਜੂਗੀ ਆਪੇ। ਜੇ ਅਸੀਂ ਦੂਜੇ ਨਾਲ ਕਰਦੇ ਆ ਤੇ ਇੱਕ ਦੂਜੇ ਦਾ ਸਾਥ ਚਾਹੀਦਾ ਸਾਨੂੰ, ਫਿਰ ਤਾਂ ਭੱਜਣਾ ਪੈਣਾ ਵਾ।
ਚਲੋ ਠੀਕ ਹੈ।
ਹੁਣ ਦੱਸ, ਬੋਲ ਤੂੰ।
ਚਲੋ ਠੀਕ ਹੈ, ਇਹ ਨਾ ਹੋਵੇ ਭੂਆ ਉੱਠ ਜਾਣ।
ਨਹੀਂ ਨਹੀਂ, ਤੂੰ ਫਿਕਰ ਵੀ, ਠੀਕ ਹੈ, ਮੈਂ ਤੈਨੂੰ ਦੱਸ ਦਾਂਗਾ, ਭੂਆ ਨਹੀਂ ਉੱਠਦੀ ਹੈਗੀ ਵੀ। ਤੂੰ ਅੱਜ ਦਾ ਅਰੇਂਜਮੈਂਟ ਆਪਣਾ ਇਰਾਦਾ ਕਰਕੇ ਰੱਖੀ ਵੀ ਤੇ ਮੈਂ ਸ਼ਾਮੀ ਤੈਨੂੰ ਗੋਲੀਆਂ ਦੇ ਦੂੰਗਾ ਆਣ ਕੇ ਜਾਂ ਕਿਸੇ ਹੱਥ ਕਰ ਦੂੰਗਾ, ਤੂੰ ਬਸ ਫੜ ਲਵੀਂ, ਠੀਕ ਹੈ?
ਠੀਕ ਹੈ, ਚਲੋ ਠੀਕ ਹੈ, ਮੈਂ ਵੀ ਫੋਨ ਰੱਖਾਂ, ਭੂਆ ਨਾ ਆ ਜਾਣ।
ਚਲੋ ਚਲੋ ਠੀਕ ਹੈ ਫਿਰ, ਧਿਆਨ ਰੱਖਿਓ ਆਪਦਾ, ਠੀਕ ਹੈ? ਮੈਂ ਸ਼ਾਮ ਨੂੰ ਕਾਲ ਕਰਦਾ ਵਾਂ।
ਠੀਕ। ਓਕੇ।
ਰਾਤ ਜੀ ਨੂੰ, ਠੀਕ ਹੈ, ਬਾਏ।
ਹਾਂਜੀ। ਅੱਛਾ ਅੱਛਾ, ਕੋਈ ਨਹੀਂ, ਮੈਂ ਫੜ ਲੈਂਦੀ ਹਾਂ। ਠੀਕ। ਭੂਆ ਪਤਾ ਨਹੀਂ ਕਿੱਥੇ ਆ, ਇਹ ਨਾ ਹੋਏ ਮੈਨੂੰ ਵੇਖ ਲਏ ਕਿਤੇ।
ਆਉਂਦਾ ਹੀ ਨਹੀਂ ਪਿਆ ਇੱਕ ਤੇ, ਫਸ ਹੀ ਨਾ ਜਾਵਾਂ। ਉਹ ਇਹ ਨਾ ਹੋਵੇ ਭੂਆ ਹੀ ਉਧਰੋਂ ਆ ਜੇ।
ਭਾਜੀ ਨੇ ਗੋਲੀਆਂ ਭੇਜੀਆਂ।
ਠੀਕ ਆ, ਜਾ। ਹੁਣ ਤੇ ਕਾਫੀ ਟਾਈਮ ਹੋ ਗਿਆ ਆ, ਰੋਟੀ ਦਿੰਨੀ ਆ, ਨਾਲ ਹੀ ਦਵਾਈ ਦੇ ਦਿੰਨੀ ਆ।
ਮਾਣੋ, ਲਿਆ।
ਲਿਆਈ ਭੂਆ, ਆ ਲੋ।
ਤੂੰ ਨਹੀਂ ਖਾਣੀ? ਤੂੰ ਕਦੋਂ ਖਾਣੀ ਹੈ?
ਬਸ ਮੈਂ ਵੀ ਲੱਗੀ ਖਾਣ, ਮੈਂ ਕਿਹਾ ਪਹਿਲਾਂ ਤੁਸੀਂ ਖਾ ਲਓ, ਫਿਰ ਮੈਂ ਖਾਣੀ ਆ। ਭੂਆ, ਰੋਟੀ ਨਹੀਂ ਖਾਣ ਦੀ?
ਰੋਟੀ ਨੂੰ ਨਾ ਮੇਰਾ ਮਨ ਨਹੀਂ ਕਰਨ ਡਿਆ, ਮੈਨੂੰ ਪਤਾ ਨਹੀਂ ਕਿਉਂ ਘਬਰਾਹਟ ਜੀ ਹੋਣ ਡਈ ਆ, ਦਿਲ ਨਹੀਂ ਕਰਨ ਡਿਆ ਰੋਟੀ ਖਾਣ ਨੂੰ।
ਭੂਆ, ਇੱਕ ਹੀ ਖਾ ਲੈ ਰੋਟੀ।
ਨਹੀਂ, ਰੋਟੀ ਨੂੰ ਦਿਲ ਨਹੀਂ ਕਰਨ ਡਿਆ ਅੱਜ, ਪਤਾ ਨਹੀਂ ਕੀ ਗੱਲ ਆ।
ਭੂਆ, ਚੱਲ ਮੈਂ ਪਾਣੀ ਲੈ ਕੇ ਆਨੀ ਆ।
ਚੱਲ ਜਾ, ਲਿਆ ਦੇ। ਪਤਾ ਨਹੀਂ ਕੀ ਹੁੰਦਾ ਪਿਆ, ਸਮਝ ਹੀ ਨਹੀਂ ਲੱਗਦੀ ਪਈ। ਚਲ ਰੋਟੀ ਤੇ ਨਹੀਂ ਖਾਧੀ, ਥੋੜੀ ਜਿਹੀ ਸਬਜ਼ੀ ਖਾ ਲੈਣੀ ਹੋਰ। ਪਤਾ ਨਹੀਂ ਮੇਰਾ ਸਿਰ ਦਰਦ ਹੁੰਦਾ ਪਿਆ, ਚੱਕਰ ਜਿਹੇ ਆ ਰਹੇ ਆ।
ਯਾਰ, ਪਤਾ ਨਹੀਂ ਕੀ ਹੋ ਰਿਹਾ ਮੈਨੂੰ। ਮਾਣੋ!
ਹਾਂਜੀ ਭੂਆ ਜੀ।
ਯਾਰ, ਜਾ ਮੈਂ ਲੈ ਕੇ ਆ ਮੇਰੇ ਲਈ ਪਾਣੀ। ਪਤਾ ਨਹੀਂ ਮੈਨੂੰ ਕੀ ਹੁੰਦਾ ਪਿਆ, ਮੈਨੂੰ ਇਦਾਂ ਲੱਗਦਾ ਪਿਆ ਜਿੱਦਾਂ ਮੈਨੂੰ ਚੱਕਰ ਜਿਹੇ ਆ ਰਹੇ ਆ।
ਆਈ। ਭੂਆ, ਭੂਆ, ਲੱਗਦਾ ਇਹਦਾ ਤੇ ਕੰਮ ਹੋ ਗਿਆ ਹੁਣ। ਇੱਕ ਤੇ ਇਹ ਵੀ ਫੋਨ ਕਰੀ ਜਾਂਦੇ ਆ। ਓਹੋ, ਆ ਗਈ ਆ ਬਸ। ਡਰ ਵੀ ਇੱਕ ਇੰਨਾ ਲੱਗਣ ਡਿਆ ਆ। ਆ ਗਈ ਆ, ਰੁਕ ਜਾ। ਭੂਆ, ਮੈਨੂੰ ਮਾਫ ਕਰ ਦੀਂ, ਮੈਂ ਤੇਰੇ ਨਾਲ ਐਡਾ ਵੱਡਾ ਧੋਖਾ ਕੀਤਾ।
ਹੈਂ? ਮੇਰੀ ਮੰਜੀ ਤੇ ਬਿਸਤਰਾ ਵੀ ਨਹੀਂ ਹੈਗਾ। ਮੈਂ ਰਾਤੀ ਏਦਾਂ ਹੀ ਸੌਂ ਗਈ। ਪਤਾ ਹੀ ਨਹੀਂ ਲੱਗਾ, ਸਾਰੀ ਰਾਤ ਕਿਤੇ ਜਾਗ ਵੀ ਨਹੀਂ ਆਈ।
ਕਿੰਨਾ ਦਿਨ ਚੜ ਗਿਆ। ਮਾਣੋ ਨੇ ਵੀ ਨਹੀਂ ਬਿਸਤਰਾ ਪਾਇਆ, ਨਾ ਮੈਨੂੰ ਸਰਾਣਾ ਸਰੂਣਾ ਦਿੱਤਾ। ਆਪ ਵੀ ਨਹੀਂ ਹੈਗੀ ਮੇਰੇ ਲਾਗੇ, ਆਪ ਉੱਠ ਗਈ। ਇਹ ਤਾਂ ਮੇਰੇ ਤੋਂ ਬਾਅਦ ਚ ਉੱਠਦੀ ਸੀ, ਇਹਨੂੰ ਮੈਂ ਠਾਂਦੀ ਸੀ। ਅੱਜ ਕਿੱਦਾਂ ਪਹਿਲਾਂ ਉੱਠ ਗਈ? ਮਾਣੋ, ਮਾਣੋ, ਮਾਣੋ! ਆਵਾਜ਼ ਵੀ ਨਹੀਂ ਦਿੰਦੀ ਪਈ। ਵੇਖਾਂ ਕਿਤੇ ਅੰਦਰ ਅੰਦਰ ਹੋਣੀ ਆ। ਮਾਣੋ! ਰਸੋਈ ਚ ਵੀ ਨਹੀਂ ਹੈਗੀ। ਮਾਣੋ! ਆਵਾਜ਼ ਵੂਜ ਦਿੰਦੀ ਨਹੀਂ ਆ। ਮਾਣੋ! ਪਤਾ ਨਹੀਂ ਕਿਉਂ ਹਜੇ ਵੀ ਨਾ ਇਦਾਂ ਜਿੱਦਾਂ ਚੱਕਰ ਹੀ ਆਈ ਜਾਂਦੇ ਆ। ਚੱਲ ਬਵਾਂ ਤੇ ਸਹੀ। ਕਾਗਜ਼। ਹੈਂ? ਮਾਣੋ, ਤੂੰ ਇਹ ਕੀ ਕੀਤਾ? ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਮੇਰੇ ਵੱਲੋਂ। ਦੱਸ ਇਹਨੂੰ ਹੁਣ ਮੈਂ ਕੀ ਕਰਾਂ? ਤੂੰ ਮਾਸਾ ਨਹੀਂ ਸੋਚਿਆ ਮੈਂ ਇਕੱਲੀ ਕਿੱਦਾਂ ਰਵਾਂਗੀ? ਤੈਨੂੰ ਮੈਂ ਪੁੱਛਦੀ ਵੀ ਰਹੀ, ਮਾਣੋ, ਤੈਨੂੰ ਕਿਹਦੇ ਫੋਨ ਆਂਦੇ ਆ, ਤੈਨੂੰ ਕਿਹਦੇ ਫੋਨ ਆਂਦੇ ਆ? ਤੂੰ ਮੇਰੇ ਨਾਲ ਝੂਠ ਬੋਲਦੀ ਰਹੀ। ਮੈਂ ਤੇਰੇ ਨਾਲ ਕਿੰਨਾ ਪਿਆਰ ਕਰਦੀ ਸੀ। ਤੂੰ ਮੇਰੇ ਨਾਲ ਕਿੰਨਾ ਝੂਠ ਬੋਲਿਆ, ਨਹੀਂ ਭੂਆ ਜੀ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਹੁਣ ਦੱਸ ਤੂੰ ਕਿੱਦਾਂ ਰਹੇਂਗੀ? ਮੇਰੀ ਵੀ ਇੰਨੀ ਬੇਇੱਜ਼ਤੀ ਕਰਾਤੀ ਸਾਰੇ ਪਿੰਡ 'ਚ। ਮੈਨੂੰ ਸਾਰਾ ਪਿੰਡ ਕੀ ਕਹੇਗਾ ਹੁਣ? ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਫੁੱਫੜ ਜੀ ਵੀ ਨਹੀਂ ਹੈਗੇ।
ਤੂੰ ਮਾੜਾ ਜਿਹਾ ਤੇ ਮੇਰੇ ਬਾਰੇ ਸੋਚ ਲੈਂਦੀ। ਚਾਹੇ ਉਹ ਪੂਰੇ ਵੀ ਹੋ ਗਏ ਨਾ, ਪਰ ਮੈਂ ਫਿਰ ਵੀ ਪਿੰਡ 'ਚ ਆਪਣੀ ਜੁਰਤ ਨਾਲ ਰਹਿੰਦੀ। ਪਰ ਤੂੰ ਤੇ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ। ਤੂੰ ਏਦਾਂ ਕਿਉਂ ਕੀਤਾ? ਮੈਂ ਕਿਹੜੇ ਮੂੰਹ ਨਾਲ ਬਾਹਰ ਜਾਵਾਂਗੀ? ਮੈਨੂੰ ਤੇ ਅੱਗੇ ਨਹੀਂ ਲੋਕੀ ਜੀਣ ਦਿੰਦੇ ਵੀ ਹੁਣ ਇਹਦੀ ਸੱਸ ਵੀ ਨਹੀਂ ਹੈਗੀ, ਅਮਰ ਵੀ ਨਹੀਂ ਹੈਗਾ। ਪਿੰਡ ਦੇ ਲੋਕੀ ਕਿੰਨੀਆਂ ਵੰਨ ਸਵੰਨੀਆਂ ਗੱਲਾਂ ਬਣਾਉਂਦੇ ਨੇ, ਪਰ ਤੂੰ ਤੇ ਮੈਨੂੰ ਜੀਣ ਜੋਗੀ ਨਹੀਂ ਛੱਡਿਆ। ਹਾਏ ਰੱਬਾ, ਤੂੰ ਏਦਾਂ ਕਿਉਂ ਕੀਤਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਇਹ ਮੇਰਾ ਛੋਟੀ ਜਿਹੀ ਵੀਡੀਓ ਬਣਾਉਣ ਦਾ ਇਹੋ ਹੀ ਮਕਸਦ ਸੀਗਾ ਕਿ ਜਿੰਨਾ ਮਰਜ਼ੀ ਆਪਾਂ ਕਿਸੇ ਦੂਜੇ ਦੇ ਬੱਚੇ ਨਾਲ ਪਿਆਰ ਕਰ ਲਈਏ, ਭਾਵੇਂ ਸਾਡੀ ਭਤੀਜੀ, ਭਤੀਜਾ, ਭਣੇਵੀਂ, ਭਣੇਵਾਂ, ਕੋਈ ਵੀ ਰਿਸ਼ਤੇ ਦਾ ਕੋਈ ਵੀ ਬੱਚਾ ਹੋਵੇ, ਪਰ ਉਹ ਕਦੇ ਆਪਣਾ ਨਹੀਂ ਬਣਦਾ। ਅੱਜ ਕੱਲ੍ਹ ਤੇ ਜਿਹੜੇ ਢਿੱਡੋਂ ਜੰਮੇ ਬੱਚੇ ਆ, ਉਹ ਮਾਂ ਪਿਓ ਨੂੰ ਧੋਖਾ ਦੇ ਜਾਂਦੇ ਨੇ। ਇਹ ਤੇ ਫਿਰ ਵੀ ਮੇਰੀ ਬੇਗਾਨੀ ਸੀਗੀ, ਇਹ ਤੇ ਮੇਰੀ ਭਤੀਜੀ ਸੀਗੀ। ਤੁਹਾਨੂੰ ਮੈਂ ਹਰ ਵੀਡੀਓ 'ਚ ਦੱਸਦੀ ਰਹੀ ਸੀ ਨਾ, ਪਰ ਇਹਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਇਹ ਵੀਡੀਓ ਤੋਂ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਹੈ ਕਿ ਕਿਸੇ ਦਾ ਬੱਚਾ ਰੱਖ ਕੇ, ਭਾਵੇਂ ਕੋਈ ਆਪਣਾ ਰਿਸ਼ਤੇਦਾਰ ਹੋਵੇ, ਚਾਹੇ ਕੋਈ ਆਪਣਾ ਗੋਦ ਲਿਆ ਬੱਚਾ ਹੋਵੇ, ਪਰ ਉਹ ਕਦੇ ਸਾਡਾ ਨਹੀਂ ਬਣ ਸਕਦਾ। ਜਿਹੜਾ ਆਪਣੇ ਢਿੱਡੋਂ ਜੰਮਿਆ ਬੱਚਾ ਹੁੰਦਾ ਹੈ, ਉਹੀ ਮਾਂ ਪਿਓ ਦਾ ਦੁੱਖ ਦਰਦ ਸਮਝ ਸਕਦਾ, ਹੋਰ ਕੋਈ ਬੇਗਾਨਾ ਬੱਚਾ ਨਹੀਂ ਸਮਝ ਸਕਦਾ। ਮੈਂ ਤੇ ਇਹੋ ਹੀ ਕਵਾਂਗੀ, ਪਰਮਾਤਮਾ ਹਰ ਇੱਕ ਨੂੰ ਆਪਣਾ ਹੀ ਧੀ ਪੁੱਤ ਦੇਵੇ। ਕਦੇ ਕਿਸੇ ਚੰਗੇ ਮਾੜੇ ਇਨਸਾਨ ਤੇ ਕਦੇ ਇਦਾਂ ਦੀ ਨੌਬਤ ਨਾ ਆਵੇ ਕਿ ਨਾ ਹੀ ਕਿਸੇ ਰਿਸ਼ਤੇਦਾਰ ਦਾ ਬੱਚਾ ਰੱਖਣਾ ਪਵੇ ਤੇ ਨਾ ਹੀ ਸਾਨੂੰ ਕਦੇ ਕਿਸੇ ਦਾ ਬੱਚਾ ਗੋਦ ਲੈਣਾ ਪਵੇ। ਸਾਡੀ ਇਹ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਦੱਬ ਕੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਇਦਾਂ ਹੀ ਤੁਹਾਡੇ ਲਈ ਹੋਰ ਘੈਂਟ ਜਿਹੀ ਸ਼ਾਰਟ ਮੂਵੀ ਲੈ ਕੇ ਆਉਂਦੇ ਰਵਾਂਗੇ। ਇਹਦਾ ਸਿਰਫ ਸਾਨੂੰ ਇਹੋ ਹੀ ਮੈਸੇਜ ਸੀਗਾ ਕਿ ਬੱਚੇ ਨਿਆਣਪੁਣੇ 'ਚ ਗਲਤੀਆਂ ਕਰ ਤੇ ਲੈਂਦੇ ਨੇ, ਪਰ ਇਹਨਾਂ ਗਲਤੀਆਂ ਦੇ ਨਤੀਜੇ ਸਾਨੂੰ ਬਾਅਦ ਵਿੱਚ ਹੀ ਪਤਾ ਲੱਗਦੇ ਨੇ, ਜਿੱਦਾਂ ਕਿ ਹੁਣ ਮਾਨੋ ਨੇ ਗਲਤੀ ਕੀਤੀ ਹੈ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।